ਮੋਦੀ ਸਰਕਾਰ ਹੋਸ਼ ਮੇ ਆਓ, ਵਪਾਰੀਆਂ ਤੇ ਕਤਲੇਆਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਵਪਾਰੀਆਂ ਤੇ ਕਤਲੇਆਮ ਬੰਦ ਕਰੋ, ਬੰਦ ਕਰੋ।
ਸੱਦਾ ਦਿੱਤਾ ਗਿਆ ਕਿ ਜਦੋਂ ਚਾਰ ਜੂਨ ਨੂੰ ਮੋਦੀ ਸਰਕਾਰ ਦੁਬਾਰਾ ਸੱਤਾ ਤੇ ਆਈ ਤਾਂ ਉਹ ਤੋਂ ਬਾਅਦ ਜਿਹੜੇ ਪਸ਼ੂ ਵਪਾਰੀ ਹੈ ਜਾਂ ਪਸ਼ੂਆਂ ਮੰਡੀਆਂ ਦਾ ਕੰਮ ਕਰਦੇ ਕਿਸਾਨ ਹੈ, ਉਹਨਾਂ ਤੇ ਹਮਲੇ ਜਿਹੜੇ ਤੇਜ਼ ਹੋਏ ਹੈ ਔਰ ਉਹਨਾਂ ਨੂੰ ਉੜੀਸਾ ਦੇ ਵਿੱਚ ਤਿੰਨ ਪਸ਼ੂਆਂ ਦੇ ਵਪਾਰੀਆਂ ਨੂੰ ਆਰਐਸਐਸ ਦੇ ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਪਰ ਉੱਥੋਂ ਦੀ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆ। ਇਸੇ ਤਰ੍ਹਾਂ ਯੂਪੀ ਦੇ ਵਿੱਚ, ਕਰਿਆਨਾ ਦੇ ਵਿੱਚ ਤੇ ਸਹਾਰਨਪੁਰ ਦੇ ਵਿੱਚ ਜਿਹੜੇ ਕਿਸਾਨ ਪਸ਼ੂ ਲੈ ਕੇ ਵਪਾਰੀ ਮੰਡੀਆਂ ਦੇ ਵਿੱਚ ਜਾਂਦੇ ਆ, ਇਹ ਆਰਐਸਐਸ ਬਜਰੰਗ ਦਲ ਦੇ ਲੋਕ ਉਹਨਾਂ ਤੇ ਹਮਲੇ ਕਰਦੇ ਆ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਦੇ ਆ। ਇਹਦੇ ਵਿਰੁੱਧ ਕਿਸਾਨ ਸਭਾ ਨੇ ਸਾਰੇ ਦੇਸ਼ ਦੇ ਅੰਦਰ ਅੱਜ ਸੱਦਾ ਦਿੱਤਾ ਕਿ ਇਕਾਈਆਂ ਆਪਣੀਆਂ ਆਪਣੀਆਂ ਇਸ ਨਫ਼ਰਤੀ ਜਿਹੜਾ ਕਤਲੇਆਮ ਹੈ ਉਹਦੇ ਖਿਲਾਫ ਇਕਜੁੱਟ ਹੋ ਕੇ ਆਵਾਜ਼ ਬੰਦ ਹੈ, ਆਵਾਜ਼ ਬੁਲੰਦ ਕਰੀਏ ਤੇ ਸਾਡੀ ਕੇਂਦਰ ਦੀ ਸਰਕਾਰ ਕੋਲੋਂ ਮੰਗ ਹੈ ਕਿ ਜਿਹੜੇ ਪਸ਼ੂ ਫਿਰਦੇ ਅਵਾਰਾ ਜਾਂ ਲੋਕਾਂ ਦੇ ਪਸ਼ੂ ਹੈ ਉਹਨਾਂ ਨੂੰ ਬਾਜ਼ਾਰੀ ਕੀਮਤ ਤੇ ਜਿਹੜਾ ਖਰੀਦਿਆ ਜਾਵੇ। ਜਿਹੜੇ ਇਹ ਲੋਕ ਕਤਲ ਕਰਨ ਵਾਲੇ ਨਫ਼ਰਤੀ ਜਾਂ ਲੋਕ ਹੈ ਉਹਨਾਂ ਦੇ ਖਿਲਾਫ ਤਿੰਨ ਸੌ ਦੋ ਦੇ ਕਤਲ ਦੇ ਪਰਚੇ ਦਰਜ ਕੀਤੇ ਜਾਣ। ਪਰ ਹੈਰਾਨੀ ਇਹ ਹੈ ਕਿ ਮੋਦੀ ਸਰਕਾਰ ਤਿੰਨ ਸੌ ਸੱਤ, ਤਿੰਨ ਸੌ ਚਾਰ ਇਹ ਤਾਂ ਲਾ ਕੇ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਵਿੱਚ ਤਾਂ ਸ਼ਾਮਲ ਕਰ ਰਹੀ ਹੈ, ਪਰ ਜਿਹੜਾ ਕਤਲ ਉਹਨਾਂ ਨੇ ਕੁੱਟ-ਕੁੱਟ ਕੇ ਕੀਤਾ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ। ਇਸ ਤਹਿਤ ਅਸੀਂ anandpursahib ਦੇ ਵਿੱਚ ਆਪਣਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਬੰਦ ਕਰੋ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੁੱਲ ਹਿੰਦ ਕਿਸਾਨ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਪਾਰੀਆਂ ਤੇ ਹਮਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਵਪਾਰੀਆਂ ਤੇ ਹਮਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕੁੱਲ ਹਿੰਦ ਕਿਸਾਨ ਸਭਾ।
ਅੱਜ ਇੱਥੇ ਕੁੱਲ ਹਿੰਦ ਕਿਸਾਨ ਸਭਾ ਦੀ ਕੇਂਦਰੀ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਰੂਪਨਗਰ ਦੀ ਇਕਾਈ ਵੱਲੋਂ ਦੇਸ਼ ਅੰਦਰ ਪਸ਼ੂ ਵਪਾਰੀਆਂ ਤੇ ਵੱਧ ਰਹੇ ਹਮਲਿਆਂ ਨੂੰ ਰੋਕਣ ਲਈ ਮੋਦੀ ਸਰਕਾਰ ਦੇ ਪੁਤਲੇ ਫੂਕਣ ਦੇ ਦਿੱਤੇ ਸੱਦੇ ਤੇ ਤਾਂ ਅੱਜ ਇੱਥੇ ਵੀ ਮੋਦੀ ਸਰਕਾਰ ਦੀ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਸੁਰਜੀਤ ਸਿੰਘ ਟਹਿਰ, ਸਕੱਤਰ ਕਰਨੈਲ ਸਿੰਘ ਬਜ਼ਰੂੜ, ਸੀਨੀਅਰ ਮੀਤ ਪ੍ਰਧਾਨ ਤਰਲੋਚਨ ਸਿੰਘ ਹੁਸੈਨਪੁਰ ਨੇ ਕਿਹਾ ਕਿ ਬੀਤੀ ਸੱਤ ਜੂਨ ਨੂੰ ਛੱਤੀਸਗੜ੍ਹ ਵਿੱਚ ਮਹਾਸਮੁੰਦ ਰਾਏਪੁਰ ਸਰਹੱਦ ਤੇ ਮਹਾਨਦੀ ਪੁਲ ਨੇੜੇ ਗਊ ਰੱਖਿਅਕਾਂ ਵਜੋਂ ਕੰਮ ਕਰਨ ਵਾਲੇ ਬੀਜੇਪੀ ਆਰਐਸਐਸ ਦੇ ਦਸ ਤੋਂ ਬਾਰਾਂ ਗਊ ਭਗਤਾਂ ਨੇ ਪਸ਼ੂ ਵਪਾਰੀਆਂ ਨੂੰ ਤੜਕੇ ਕੁੱਟ-ਕੁੱਟ ਕੇ ਮਾਰ ਦਿੱਤਾ। ਇਸੇ ਤਰ੍ਹਾਂ ਉੱਤਰ ਪ੍ਰਦੇਸ਼ ਦੇ ਤਿੰਨ ਮੁਸਲਿਮ ਨੌਜਵਾਨਾਂ ਬੇਰਹਿਮੀ ਨਾਲ ਮਾਰਿਆ ਮਾਰਿਆ। ਉੱਤਰ ਪ੍ਰਦੇਸ਼ ਦੇ ਬਨਾਥ ਕਸਬੇ ਵਿੱਚ ਮ੍ਰਿਤਕ ਤਹਿਸੀਨ ਖਰੈਸ਼ੀ ਪਿੰਡ ਲਖਨੌਤੀ ਅਤੇ ਸ਼ਾਮਲੀ ਵਿੱਚ ਮ੍ਰਿਤਕ ਚੰਦ ਮੀਆਂ ਸਦਾਮ ਕੁਰੈਸੀ ਨੂੰ ਗਊ ਰੱਖਿਅਕਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ।
ਉਕਤ ਕਿਸਾਨ ਪਸ਼ੂਆਂ ਦੇ ਵਪਾਰੀ ਹਨ ਤੇ ਪਸ਼ੂਆਂ ਨੂੰ ਮੰਡੀ ਵਿੱਚ ਲਿਜਾਣ ਸਮੇਂ ਮੋਦੀ ਭਗਤਾਂ ਨੇ ਇਕਾਰਾ ਕੀਤਾ। ਕਿਸਾਨ ਸਭਾ ਆਗੂਆਂ ਨੇ ਇਹ ਵੀ ਦੱਸਿਆ ਕਿ ਇੱਕ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਰਾਜਸਥਾਨ ਦੇ ਅਲਵਰ ਵਿੱਚ ਬਜਰੰਗ ਦਲ ਦੇ ਗੁੰਡਿਆਂ ਵੱਲੋਂ ਮਾਰੇ ਗਏ ਪਸ਼ੂ ਪਾਲਕਾਂ ਕਿਸਾਨ ਪਹਿਲੂ ਖਾਨ ਦੇ ਪਰਿਵਾਰ ਨੂੰ ਹਰਿਆਣਾ ਦੀ ਭਾਜਪਾ ਸਰਕਾਰ ਨੇ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ।